ਮੈਂ ਕਰਨਲ ਸਤਪਾਲ ਸਿੰਘ, ਰਿਟਾਇਰਡ। ਮੈਂ ਇੱਥੇ ਪਟਿਆਲਾ ਸੈਟਲਡ ਹਾਂ ਰਿਟਾਇਰਮੈਂਟ ਤੋਂ ਬਾਅਦ ਤੋਂ। ਸੰਨ ਦੋ ਹਜ਼ਾਰ ਦੋ ਵਿੱਚ ਮੈਂ ਰਿਟਾਇਰ ਹੋ ਗਿਆ ਸੀ ਤੇ ਉਦੋਂ ਤੋਂ ਮੈਂ ਜਿਹੜੀ ਕੋਈ ਡੈਂਟਲ ਪ੍ਰੋਬਲਮ ਹੁੰਦੀ ਹੈ, ਮੈਂ ਡਾਕਟਰ ਕੁਲਦੀਪ ਕੋਲ ਟ੍ਰੀਟਮੈਂਟ ਕਰਵਾਉਣ ਆਉਂਦਾ ਵਾਂ ਔਰ ਬਹੁਤ ਹੀ ਅੱਛਾ ਤਰੀਕੇ ਨਾਲ ਡਾਕਟਰ ਸਾਹਿਬ ਤੁਹਾਨੂੰ ਸਮਝਾਉਂਦੇ ਨੇ ਔਰ ਬਹੁਤ ਹੀ ਅੱਛਾ ਸੌਫਟ ਹੈਂਡਸ ਨਾਲ ਤੁਹਾਨੂੰ ਉਹ ਟਰੀਟ ਕਰਦੇ ਹੈ। ਤੇ ਮੈਂ ਦੇਖਿਆ ਵੀ ਕੋਈ ਵੀ ਪੇਸ਼ੈਂਟ ਜਿਹੜਾ ਆਉਂਦਾ, ਬਹੁਤ ਸੈਟਿਸਫਾਈਡ ਇੱਥੋਂ ਜਾਂਦਾ ਹੈ। ਇੱਥੇ ਤੱਕ ਕਿ ਮੈਂ ਇੰਪਲਾਂਟ ਵੀ ਕਰਵਾਏ ਹੈ, ਹੋਰ ਕਈ ਤਰ੍ਹਾਂ ਦਾ ਟ੍ਰੀਟਮੈਂਟ ਕਰਵਾਇਆ ਦੰਦਾਂ ਦਾ, ਕਿਉਂਕਿ ਇਸ ਏਜ ਵਿੱਚ, I am now seventy-seven years old, so ਇਸ ਏਜ ਵਿੱਚ ਡੈਂਟਲ ਦੀ ਪ੍ਰੋਬਲਮ ਹੋਣੀ ਲਾਜ਼ ਇੱਕ ਤਰ੍ਹਾਂ ਦੀ ਨੈਚੁਰਲ ਜਿਹੀ ਚੀਜ਼ ਹੈ। ਤੇ ਉਹ ਮੇਰੇ ਬ੍ਰਦਰਸ ਜਿਹੜੇ ਕਿ ਯੂ ਐਸ ਏ ਸੈਟਲਡ ਨੇ, ਮੇਰੇ ਇਨ-ਲਾਜ਼ ਕੈਨੇਡਾ ਸੈਟਲਡ ਨੇ, ਉਹ ਉੱਥੋਂ ਇੰਨੀ ਦੂਰੋਂ ਦੋਨੋਂ ਬ੍ਰਦਰਸ ਵੀ ਤੇ ਇਨ-ਲਾਜ਼ ਵੀ ਇੱਥੇ ਆਉਂਦੇ ਟ੍ਰੀਟਮੈਂਟ ਕਰਾਉਣ, ਮੇਰੇ ਕੋਲ ਠਹਿਰਦੇ ਨੇ ਤੇ ਡਾਕਟਰ ਸਾਹਿਬ ਕੋਲ ਟ੍ਰੀਟਮੈਂਟ ਕਰਵਾਉਂਦੇ ਆ। ਇੰਪਲਾਂਟ ਵੀ ਕਰਵਾ ਕੇ ਗਏ ਨੇ ਇੱਥੋਂ ਮੇਰੇ ਬ੍ਰਦਰ, ਤੇ ਅ, ਜਿਹੜੇ ਅ, ਕੈਨੇਡਾ ਤੋਂ ਮੇਰੇ ਇਨ-ਲਾਜ਼ ਆਏ ਸੀ, ਉਹਨਾਂ ਨੂੰ ਹੋਰ ਵੀ ਬਹੁਤ ਪ੍ਰੋਬਲਮ ਸੀਗੀਆਂ ਇੰਪਲਾਂਟ ਦੇ ਇਲਾਵਾ, ਉਹ ਕਰਵਾ ਕੇ ਇੱਥੋਂ ਗਏ ਆ ਔਰ ਬਹੁਤ ਖੁਸ਼ ਹੈ। ਤੇ ਮੈਂ ਡਾਕਟਰ ਸਾਹਿਬ ਵਾਸਤੇ ਪ੍ਰੇਅਰ ਕਰਦਾ ਕਿ ਹੋਰ ਤਰੱਕੀ ਕਰਨ। ਵੈਸੇ ਮੈਨੂੰ ਵਿਸ਼ਵਾਸ ਹੈ ਕਿ ਜੋ ਡਾਕਟਰ ਸਾਹਿਬ ਦਾ ਐਟੀਟਿਊਡ ਹੈ, ਜਿਸ ਤਰ੍ਹਾਂ ਉਹ ਪੇਸ਼ੈਂਟ ਨੂੰ ਹੈਂਡਲ ਕਰਦੇ ਆ, ਜਿਸ ਤਰ੍ਹਾਂ ਉਹਨੂੰ ਸਮਝਾਉਂਦੇ ਆ ਸਭ ਚੀਜ਼, ਇਸ ਤਰ੍ਹਾਂ ਅ, ਬਹੁਤ ਤਰੱਕੀ ਕਰਨਗੇ and I wish him good luck.